ਦੋਸਤੋ, ਸਵੇਰ ਦੀ ਸੈਰ ਨੂੰ ਨਿਕਲਿਆ ਸੀ ਤੇ ਇੱਕ ਗੱਲ ਦਿਮਾਗ 'ਚ ਆਈ ਕਿ ਅੱਜ ਕੱਲ੍ਹ ਨਾ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਹੜ੍ਹ ਆਏ ਹੋਏ ਨੇ। ਤੁਸੀਂ ਦੇਖੋ ਵੀ ਇੱਥੇ ਸਾਡੇ ਏਰੀਏ ਦੇ ਵਿੱਚ ਕਿਤੇ ਵੀ ਨੇੜੇ ਤੇੜੇ ਪਾਣੀ ਦੇਖਣ ਨੂੰ ਨਹੀਂ ਮਿਲਦਾ। ਅੱਜ ਤੱਕ ਇਸ ਇਲਾਕੇ ਦੇ ਵਿੱਚ ਹੜ੍ਹ ਨਹੀਂ ਆਇਆ। ਤੇ ਜਿਹੜਾ ਇੱਥੇ ਜਮੀਨ ਦਾ ਰੇਟ ਹੈ, ਐਵਰੇਜ ਜਮੀਨ ਦਾ ਰੇਟ ਇਸ ਜਗ੍ਹਾ ਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਇਸ ਟਾਈਮ। ਉਹ ਸਾਹਮਣੇ ਵੱਡੇ ਵੱਡੇ ਜਿਹੜੇ ਦਰਖਤ ਨੇ, ਪਟਿਆਲਾ ਚੰਡੀਗੜ੍ਹ ਰੋਡ ਲੰਘਦਾ, ਠੀਕ ਹੈ। ਤੇ ਇੱਥੇ ਸਾਰੇ ਹੁਣ ਸ਼ੋਰੂਮ ਬਣਦੇ ਨੇ ਪਏ ਅੱਗੇ ਅੱਗੇ, ਗੱਡੀਆਂ ਦੇ ਸ਼ੋਰੂਮ ਤੇ ਸਾਰੇ ਅੱਗੇ ਅੱਗੇ ਬਣਦੇ ਨੇ ਪਏ ਰੋਡ ਦੇ ਸਾਹਮਣੇ ਸਾਹਮਣੇ, ਠੀਕ ਹੈ। ਮੈਂ ਇਹ ਵੀਡੀਓ ਆਪਣੇ ਇਲਾਕੇ ਦੇ ਲੋਕਾਂ ਲਈ ਬਣਾ ਰਿਹਾ ਕਿ ਤੁਹਾਨੂੰ ਜਿਹੜੀ ਜਗ੍ਹਾ ਦਾ ਪਤਾ ਨਹੀਂ, ਤੁਸੀਂ ਚਾਹੇ ਇੱਥੋਂ ਜ਼ਮੀਨ ਵੇਚ ਕੇ ਤਿੱਗਣੀ ਬਣਾ ਲਓ, ਚਾਹੇ ਚਾਰ ਗੁਣਾ ਬਣਾ ਲਓ, ਪਰ ਇੱਥੇ ਜੇ ਇੱਕ ਵਾਰ ਝੋਨਾ ਲੱਗ ਗਿਆ ਨਾ, ਅੱਜ ਤੱਕ ਕਿਸੇ ਨੇ ਦੁਬਾਰਾ ਝੋਨਾ ਨਹੀਂ ਲਾਇਆ। ਇਹ ਇਤਿਹਾਸ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਜ਼ਮੀਨਾਂ ਅਲਾਟ ਹੋਈਆਂ ਇੱਥੇ ਮਾਝੇ ਵਾਲੇ ਪਾਕਿਸਤਾਨੀ ਜੱਟਾਂ ਨੂੰ, ਤੇ ਅੱਜ ਤੱਕ ਦਾ ਇਤਿਹਾਸ ਹੈ ਇਹਨਾਂ ਨੇ ਜ਼ਮੀਨਾਂ ਆਬਾਦ ਕੀਤੀਆਂ। ਜੰਗਲ ਸੀ ਇੱਥੇ ਸਾਰਾ। ਉਦੋਂ ਬਾਅਦ ਚੰਡੀਗੜ੍ਹ ਬਣਿਆ। ਚੰਡੀਗੜ੍ਹ ਬਣਨ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਜਿਹੜੇ ਰੇਟ ਨੇ ਉਹ ਉਸ ਤੋਂ ਬਾਅਦ ਜ਼ਿਆਦਾ ਹੀ ਰਹੇ ਨੇ। ਵੀ ਜਿਸ ਟਾਈਮ ਸਮਾਣੇ ਸੰਗਰੂਰ ਦੇ ਇਲਾਕੇ ਦੇ ਪੰਜਾਹ ਹਜ਼ਾਰ ਦਾ ਕਿੱਲਾ ਸੀ, ਉਸ ਟਾਈਮ ਇੱਥੇ ਛੇ ਲੱਖ ਦਾ ਕਿੱਲਾ ਸੀ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ। ਤੇ ਅੱਜ ਐਵਰੇਜ ਜਿਹੜਾ ਪੂਰੇ ਪੰਜਾਬ ਦੇ ਵਿੱਚ ਰੇਟ ਹੈ ਉਹ ਤੀਹ ਤੋਂ ਚਾਲੀ ਲੱਖ ਰੁਪਏ ਹੈ। ਇੱਥੇ ਅੱਜ ਸੱਤਰ ਤੋਂ ਅੱਸੀ ਲੱਖ ਰੁਪਏ ਪਿੰਡਾਂ ਦੇ ਵਿੱਚ ਰੇਟ ਹੈ। ਕਈ ਜਗ੍ਹਾ ਕਰੋੜ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਵੈਸੇ ਤਾਂ ਇੱਥੇ ਸੱਤਰ ਅੱਸੀ ਲੱਖ ਨੂੰ ਦਿੰਦਾ ਨਹੀਂ, ਕਰੋੜ ਹੀ ਮੰਗਦਾ, ਪਰ ਮੈਂ ਕਹਿੰਦਾ ਮੰਗਣਾ ਕਿਉਂ ਹੈ? ਇੱਥੇ ਨਾ ਖੁੱਡਾਂ ਪੈਂਦੀਆਂ ਨੇ। ਤੁਸੀਂ ਮਾਲਵੇ 'ਤੇ ਜੇ ਚਲੇ ਜਾਓ, ਜਿੱਥੇ ਉੱਚੀਆਂ ਨੀਵੀਆਂ ਪੈਲੀਆਂ ਨੇ, ਜਦੋਂ ਘਾਰਾਂ ਪੈਂਦੀਆਂ ਨਾ, ਟਰਾਲੀ ਟਰਾਲੀ ਮਿੱਟੀ ਦੀ ਖੱਡ ਦੇ ਵਿੱਚ ਹੀ ਲੰਘ ਜਾਂਦੀ ਹੈ ਤੇ ਬੰਦੇ ਸਾਰਾ ਦਿਨ ਮਿੱਟੀ ਵਿੱਚ ਪਾਉਂਦੇ ਰਹਿੰਦੇ ਨੇ। ਇਸ ਇਲਾਕੇ ਦੇ ਵਿੱਚ ਘਾਰਾਂ ਨਹੀਂ ਪੈਂਦੀਆਂ ਹੈਗੀਆਂ। ਇਸ ਇਲਾਕੇ ਦੇ ਵਿੱਚ ਚੂਹੇ ਨਹੀਂ ਹੈਗੇ। ਤੁਸੀਂ ਦੇਖੋ ਵੀ ਤੁਹਾਨੂੰ ਚੂਹਾ ਕਦੇ ਦੇਖਣ ਨੂੰ ਮਿਲਿਆ ਇਸ ਇਲਾਕੇ ਦੇ ਵਿੱਚ? ਇਸ ਇਲਾਕੇ ਦੇ ਵਿੱਚ ਸੂਰ ਨਹੀਂ ਹੈਗੇ। ਲੋਕਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਇਲਾਕਿਆਂ 'ਚ ਸੂਰ ਨੇ, ਮੱਕੀਆਂ, ਜਵਾਰਾਂ, ਪੱਠੇ ਨਹੀਂ ਹੋਣ ਦਿੰਦੇ। ਇੱਥੇ ਤੁਸੀਂ ਸੂਰ ਦੇਖਿਆ ਕਦੇ? ਫਿਰ ਇੱਥੇ ਅਵਾਰਾ ਗਾਵਾਂ ਨਹੀਂ ਹੈਗੀਆਂ। ਤੁਸੀਂ ਕਦੇ ਅਵਾਰਾ ਗਾਵਾਂ ਵੇਖੀਆਂ ਇੱਥੇ? ਇਸ ਕਰਕੇ ਜਿਹੜੇ ਇਲਾਕੇ ਦੇ ਵਿੱਚ ਆਪਾਂ ਬੈਠੇ ਹੁੰਦੇ ਹਾਂ ਨਾ, ਉੱਥੇ ਸਹੂਲਤਾਂ ਦੇਖੋ ਕਿੰਨੀਆਂ ਜ਼ਿਆਦਾ ਨੇ। ਇੱਕ ਵਾਰ ਝੋਨਾ ਲੱਗ ਜੇ, ਮੁੜ ਕੇ ਗੇੜਾ ਮਾਰਨ ਦੀ ਲੋੜ ਨਹੀਂ ਅਫਸਰਾਂ ਵਾਂਗੂ। ਤੁਸੀਂ ਚਾਹੇ ਨੌਕਰੀ ਕਰੋ, ਕਾਰੋਬਾਰ ਕਰੋ, ਚਾਹੇ ਇੱਥੇ ਤੇ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਝੋਨਾ ਲਾ ਕੇ ਕੈਨੇਡਾ ਕੈਨੇਡਾ ਤੱਕ ਚਲੇ ਜਾਂਦੇ ਨੇ ਦੋ ਦੋ ਮਹੀਨੇ, ਤੇ ਫੋਨ ਕਰਕੇ ਪੁੱਛੀ ਜਾਂਦੇ ਨੇ ਪਾਣੀ ਖੜ੍ਹਾ ਖੜ੍ਹਾ, ਕਿਉਂਕਿ ਇੱਕ ਵਾਰ ਝੋਨਾ ਲੱਗ ਜੇ ਤੇ ਪਾਣੀ ਵੀ ਨਹੀਂ ਸੁੱਕਦਾ। ਮਿਕਸ ਪੈਲੀ ਹੈ ਤੇ ਇੱਕ ਵਾਰ ਝੋਨਾ ਲੱਗ ਜੇ, ਕੱਦੂ ਹੋ ਜੇ, ਮੁੜ ਕੇ ਪੰਦਰਾਂ ਵੀਹ ਦਿਨ ਪਾਣੀ ਨਹੀਂ ਸੁੱਕਦਾ। ਤੇ ਜੇ ਮੀਂਹ ਵੀ ਪਈ ਜਾਣ, ਮੀਂਹਾਂ ਨਾਲ ਹੀ ਝੋਨਾ ਹੋ ਜਾਂਦਾ, ਪਾਣੀ ਦੀ ਇੰਨੀ ਖਪਤ ਨਹੀਂ ਹੁੰਦੀ। ਤੇ ਜਿਹੜੇ ਇਲਾਕਿਆਂ 'ਚ ਮੈਰਾ ਰੇਤਲਾ ਕ- ਰੇਤਲਾਪਣ ਜ਼ਿਆਦਾ ਜ਼ਮੀਨਾਂ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੂੰ ਪੁੱਛੋ ਵੀ ਪਾਣੀ ਰੋਜ਼ ਲਾਉਣਾ ਪੈਂਦਾ, ਇੱਕ ਦਿਨ ਵੀ ਪਾਣੀ ਮੋਟਰ ਚੱਲੇ ਬਿਨਾਂ ਨਹੀਂ ਰਹਿੰਦਾ ਹੈਗਾ। ਤੇ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਲਾਲਚ ਨਾ ਕਰੋ। ਇਹ ਜਿਹੜਾ ਖਿੱਤਾ ਹੈ ਨਾ, ਜਿਹੜਾ ਇਹ ਪਟਿਆਲਾ ਚੰਡੀਗੜ੍ਹ ਦੇ ਵਿੱਚ ਵਿੱਚ ਖਿੱਤਾ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਉੱਪਰ ਵਾਲੇ ਪਾਸੇ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਥੱਲੇ ਜਾ ਕੇ ਵੀ ਪਾਣੀ ਆਉਂਦਾ, ਭਾਦਸੋਂ ਏਰੀਏ 'ਚ ਵੀ ਪਾਣੀ ਆਉਂਦਾ। ਜਿਹੜਾ ਭਾਦਸੋਂ ਤੋਂ ਉੱਪਰ ਉੱਪਰ ਫਤਿਹਗੜ੍ਹ ਸਾਹਿਬ, ਰਾਜਪੁਰਾ ਅਤੇ ਪਟਿਆਲਾ ਦੇ ਉੱਪਰ ਉੱਪਰ ਏਰੀਆ ਨਾ, ਇਸ ਏਰੀਏ ਦੀ ਕੋਈ ਮਿਸਾਲ ਨਹੀਂ ਹੈਗੀ ਦੁਨੀਆ ਦੇ ਵਿੱਚ। ਅਤੇ ਜਿਹੜੇ ਵੀ ਲੋਕਲ ਬੰਦੇ ਮੇਰੀ ਗੱਲ ਸੁਣਦੇ ਨੇ, ਪਿੱਛੇ ਜਿਹੇ ਇੱਕ ਬੰਦਾ ਇੱਥੋਂ ਜ਼ਮੀਨ ਵੇਚ ਕੇ ਗਿਆ ਸਾਡੇ ਨਾਲ ਦੇ ਪਿੰਡੋਂ, ਉਹ ਮੈਨੂੰ ਕਹਿੰਦਾ ਫਲਾਣੇ ਥਾਂ ਨਾਲ ਬੜੀ ਰੌਣਕ। ਮੈਂ ਕਾਹਦੀ ਰੌਣਕ? ਕਹਿੰਦਾ ਉੱਥੇ ਕੋਈ ਮੱਕੀ ਬੀਜੀ ਜਾਂਦਾ, ਕੋਈ ਮੂੰਗੀ ਬੀਜੀ ਜਾਂਦਾ, ਕੋਈ ਕੁਛ ਬੀਜੀ ਜਾਂਦਾ। ਮੈਂ ਬਸ ਇਹੀ ਰੌਣਕ ਹੈ ਵੀ ਵੱਢੀ ਜਾਓ, ਬੀਜੀ ਜਾਓ, ਵੱਢੀ ਜਾਓ, ਬੀਜੀ ਜਾਓ। ਉਹ ਬੰਦਾ ਰੋਡ ਦੇ ਨੇੜਿਓਂ ਜ਼ਮੀਨ ਵੇਚ ਕੇ ਗਿਆ ਇੱਕ ਕਰੋੜ ਨੂੰ ਕਿੱਲਾ। ਮੈਂ ਜਿਹੜੀ ਰੌਣਕ ਤੇਰੇ ਕਿੱਲੇ 'ਚ ਲੱਗਣ ਵਾਲੀ ਸੀ ਨਾ, ਉਹ ਤੈਨੂੰ ਪਤਾ ਹੀ ਨਹੀਂ ਹੈਗੀ। ਅਤੇ ਕਰੋੜ ਕਰੋੜ ਨੂੰ ਕਿੱਲਾ ਵੇਚ ਕੇ ਚਾਰ ਕਿੱਲੇ ਲੈ ਕੇ ਕੀ ਕਰੇਗਾ ਜੇ ਉੱਥੇ ਪੜ੍ਹਾਈ ਦਾ ਕੋਈ ਸੰਬੰਧ ਨਹੀਂ, ਅਗਲੀ ਜਨਰੇਸ਼ਨ ਹੀ ਅਨਪੜ੍ਹ ਰਹਿ ਗਈ। ਇਹ ਨਹੀਂ ਹੈਗਾ ਕਿ ਸਕੂਲ ਕਾਲਜ ਕਿਤੇ ਨਹੀਂ ਹੈਗੇ, ਇੱਕ ਮਾਹੌਲ ਹੁੰਦਾ। ਜਿਹੜਾ ਇੱਥੇ ਮਾਹੌਲ ਹੈ, ਨੇੜੇ ਯੂਨੀਵਰਸਿਟੀਆਂ ਨੇ, ਕੋਈ ਸਪੋਰਟਸ ਕੰਪਲੈਕਸ ਨੇ, ਯੂਨੀਵਰਸਿਟੀਆਂ ਨੇੜੇ ਨੇ, ਇੱਕ ਪੜ੍ਹਾਈ ਦਾ ਮਾਹੌਲ ਹੁੰਦਾ। ਕਾਲਜ ਖੋਲ੍ਹਣ ਨਾਲ ਨਹੀਂ ਲੋਕ ਪੜ੍ਹਦੇ ਹੁੰਦੇ, ਮਾਹੌਲ ਦੇ ਨਾਲ ਪੜ੍ਹਦੇ ਨੇ। ਪਟਿਆਲੇ ਦੇ ਵਿੱਚ ਤੁਹਾਨੂੰ ਕਿਸੇ ਘਰ ਦੇ ਵਿੱਚ ਬੰਦਾ ਡਾਕਟਰ ਮਾਸਟਰ ਤੋਂ ਘੱਟ ਮਿਲਦਾ ਹੀ ਨਹੀਂ। ਪਟਿਆਲੇ ਦੇ ਹਰ ਘਰ ਦੇ ਵਿੱਚ ਗੋਲਡ ਮੈਡਲਿਸਟ ਬੈਠੇ ਨੇ। ਤੁਸੀਂ ਜਾਓਗੇ, ਕੋਈ ਕਹੇਗਾ ਜੀ ਮੈਂ ਫਲਾਣੀ ਖੇਡ 'ਚ ਗੋਲਡ ਲਿਆ, ਕੋਈ ਕਹੇਗਾ ਮੈਂ ਫਲਾਣੀ ਖੇਡ 'ਚ ਗੋਲਡ ਲਿਆ। ਪਾਰਕਾਂ 'ਚ ਤੁਰੇ ਜਾਂਦੇ ਸੈਰ ਕਰਦੇ ਬੰਦੇ ਨੂੰ ਪੁੱਛੋਗਾ ਜੀ ਤੁਸੀਂ ਕੀ ਹੋ, ਕੋਈ ਕਹੇਗਾ ਮੈਂ ਡੀ ਐਸ ਪੀ ਰਿਟਾਇਰ ਹਾਂ, ਕੋਈ ਕਹੇਗਾ ਜੀ ਮੈਂ ਪ੍ਰੋਫੈਸਰ ਰਿਟਾਇਰ ਹਾਂ, ਕੋਈ ਕਹੇਗਾ ਜੀ ਮੈਂ ਜੱਜ ਰਿਟਾਇਰ ਹਾਂ। ਇਸ ਕਰਕੇ ਹਰ ਏਰੀਏ ਦਾ ਮਾਹੌਲ ਹੁੰਦਾ ਚੰਗਾ ਏਰੀਆ। ਜੇ ਹੁਣ ਕੋਈ ਬੰਬਾ ਛੱਡ ਕੇ ਬੰਬੇ ਦਾ ਵਸਨੀਕ ਪੁਰਾਣਾ ਕੋਈ ਆ ਜੇ ਤੇ ਬੰਬਾ ਤੇ ਬੰਬਾ ਹੀ ਰਹਿਣਾ ਨਾ। ਇਸ ਕਰਕੇ ਜਿਹੜਾ ਪਟਿਆਲਾ ਉਹਨੇ ਪਟਿਆਲਾ ਹੀ ਰਹਿਣਾ। ਇਸ ਗੱਲਾਂ ਨੂੰ ਸੋਚੋ, ਇੱਥੋਂ ਜ਼ਮੀਨ ਨਾ ਵੇਚੋ, ਚੁੱਪ ਕਰਕੇ ਚਾਰ ਦੀਵਾਰੀ ਕਰੋ। ਜੇ ਜਿੰਨੀ ਵੀ ਜ਼ਮੀਨ ਹੈ ਤੁਹਾਡੇ ਕੋਲ, ਚਾਰ ਦੀਵਾਰੀ ਕਰੋ ਹੌਲੀ ਹੌਲੀ ਕਰਕੇ ਅਤੇ ਫਾਰਮ ਹਾਊਸ ਬਣਾਓ, ਉਹਦੇ ਵਿਚਾਲੇ ਘਰ ਪਾਓ, ਚੁੱਪ ਕਰਕੇ ਆਪਣੀ ਔਰਗੈਨਿਕ ਸਬਜ਼ੀਆਂ ਲਾਓ, ਔਰਗੈਨਿਕ ਖੇਤੀ ਕਰੋ ਅਤੇ ਆਪਣੀ ਜਿਹੜੀ ਇਨਕਮ ਦਾ ਸਾਧਨ ਕੋਈ ਹੋਰ ਨਾਲ ਬਣਾ ਲਓ, ਕੋਈ ਸ਼ੋਅਰੂਮ ਬਣਾਓ, ਕੋਈ ਹੋਰ ਚੀਜ਼ ਬਣਾਓ, ਕਿਉਂਕਿ ਇਸ ਇਲਾਕੇ ਦੇ ਵਿੱਚ ਮੁੜ ਕੇ ਜ਼ਮੀਨ ਨਹੀਂ ਮਿਲਣੀ ਹੈਗੀ। ਜਿਹੜਾ ਇੱਥੋਂ ਇੱਕ ਵਾਰੀ ਵੇਚ ਕੇ ਜਿਹੜੇ ਹੁਣ ਸੰਗਰੂਰ ਚਲੇ ਗਏ ਜਾਂ ਅੱਗੇ ਅਬੋਹਰ ਮਾਨਸਾ ਚਲੇ ਗਏ, ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਗੁਣਾ, ਕਈਆਂ ਚਾਰ ਚਾਰ ਗੁਣਾ ਵੀ ਬਣਾਈਆਂ, ਕਈਆਂ ਪੰਜ ਪੰਜ ਗੁਣਾ ਵੀ ਬਣਾਈਆਂ, ਕੀ ਕਰ ਲੈਣਗੇ ਉਹ? ਇਸ ਕਰਕੇ ਇਹ ਕੋਈ ਇਲਾਕਾ ਹੁੰਦਾ, ਕਿਸੇ ਇਲਾਕੇ ਦੀਆਂ ਸਹੂਲਤਾਂ ਹੁੰਦੀਆਂ ਨੇ, ਸਹੂਲਤਾਂ ਦੇਖੋ, ਲਾਈਫ ਸਟਾਈਲ ਦੇਖੋ। ਇਹ ਤਾਂ ਮਹਿੰਗੇ ਰਹਿਣਾ ਇਲਾਕਾ, ਇਹਨੇ ਚਾਰ ਗੁਣਾ ਅੱਗੇ ਹੀ ਰਹਿਣਾ। ਜੇ ਉੱਥੇ ਕਰੋੜ ਨੂੰ ਹੋ ਜਾਏਗਾ, ਇੱਥੇ ਚਾਰ ਕਰੋੜ ਨੂੰ ਹੋ ਜਾਣਾ। ਜੇ ਅੱਜ ਤੋਂ ਵੀਹ ਸਾਲਾਂ ਨੂੰ ਉੱਥੇ ਕਈ ਬੰਦੇ ਕਹਿਣਗੇ ਉੱਥੇ ਮਹਿੰਗੀ ਹੋ ਜਾਣੀ ਹੈ, ਅਤੇ ਉਹ ਇੱਥੇ ਮਹੀਨੇ ਬਾਅਦ ਵੱਧਦੀ ਹੈ, ਉੱਥੇ ਸਾਲ ਬਾਅਦ ਵੱਧਦੀ, ਇੱਥੇ ਮਹੀਨੇ ਬਾਅਦ ਵੱਧਦੀ ਹੈ। ਇਹ ਮੈਂ ਵੀਡੀਓ ਆਪਣੇ ਇਲਾਕੇ ਦੇ ਲੋਕਾਂ ਲਈ ਬਣਾ ਰਿਹਾ, ਜਿਹੜੇ ਮੇਰੇ ਆਸ-ਪਾਸ ਦੇ ਪਿੰਡਾਂ ਦੇ ਦਸ ਪਿੰਡਾਂ ਦੇ ਲੋਕ ਨੇ, ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਆਸ-ਪਾਸ ਲੋਕ ਨੇ, ਚੰਡੀਗੜ੍ਹ ਦੇ ਆਸ-ਪਾਸ ਲੋਕ ਨੇ। ਇਸ ਕਰਕੇ ਅੜੇ ਰਹੋ, ਚਾਰ ਦੀਵਾਰੀਆਂ ਕਰੋ, ਫਾਰਮ ਹਾਊਸ ਬਣਾਓ, ਨਜ਼ਾਰੇ ਲਓ। ਪੈਸਾ ਪੂਸਾ ਕੋਈ ਵੱਡੀ ਚੀਜ਼ ਨਹੀਂ ਹੁੰਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।